ਭਗਵੰਤ ਸਿੰਘ ਮਾਨ
ਜਿੰਦਾਬਾਦ। ਡਾਕਟਰ ਚਰਨਜੀਤ ਸਿੰਘ ਜਿੰਦਾਬਾਦ। ਡਾਕਟਰ ਚਰਨਜੀਤ ਸਿੰਘ ਜਿੰਦਾਬਾਦ।
ਪੰਜਾਬ ਦੇ ਵਿੱਚ ਚਾਰ ਸੀਟਾਂ ਤੇ ਹੋਈ ਜਿਮਨੀ ਚੋਣ ਦੇ ਨਤੀਜੇ ਅੱਜ ਆ ਗਏ ਨੇ ਤੇ ਆਮ ਆਦਮੀ ਪਾਰਟੀ ਵੱਲੋਂ ਚਾਰ ਵਿੱਚੋਂ ਤਿੰਨ ਸੀਟਾਂ ਤੇ ਜਿੱਤ ਹਾਸਲ ਕੀਤੀ ਗਈ ਹੈ। ਤੇ ਇਸੇ ਖੁਸ਼ੀ ਦੇ ਵਿੱਚ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਨੇ ਤੇ ਪਾਰਟੀ ਵਰਕਰਾਂ ਨੇ ਲੱਡੂ ਵੰਡੇ। ਤੇ ਇਸ ਮੌਕੇ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਪੰਜਾਬ ਦੇ ਵਿੱਚ ਹੋਈਆਂ ਜਿਮਨੀ ਚੋਣਾਂ ਦੇ ਵਿੱਚ ਚਾਰ ਵਿੱਚੋਂ ਤਿੰਨ ਸੀਟਾਂ ਤੇ ਪਾਰਟੀ ਦੀ ਜਿੱਤ ਨੇ ਸਾਬਤ ਕੀਤਾ ਹੈ ਕਿ ਪੰਜਾਬ ਦੇ ਲੋਕ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਦੀਆਂ ਨੀਤੀਆਂ ਤੇ ਪਾਰਟੀ ਦੀ ਸਰਕਾਰ ਤੋਂ ਸੰਤੁਸ਼ਟ ਨੇ ਤੇ ਅਗਲੀ ਸਰਕਾਰ ਵੀ ਲੋਕ ਆਮ ਆਦਮੀ ਪਾਰਟੀ ਦੀ ਹੀ ਬਣਾਉਣਗੇ।
ਸਾਰੇ ਹੀ ਆਮ ਆਦਮੀ ਪਾਰਟੀ ਦੇ ਸਾਡੇ ਅਰਵਿੰਦ ਕੇਜਰੀਵਾਲ ਜੀ ਨੈਸ਼ਨਲ ਕਨਵੀਨਰ, ਸਾਡੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਸਾਰੇ ਅਹੁਦੇਦਾਰ ਸਾਹਿਬਾਨ, ਸਾਰੇ ਵਲੰਟੀਅਰ ਸਾਹਿਬਾਨ ਔਰ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਵਧਾਈ ਔਰ ਧੰਨਵਾਦ ਕਿ ਉਹਨਾਂ ਨੇ ਇੱਕ ਇਤਿਹਾਸਿਕ ਜਿਹੜੀ ਇਹ ਜਿਮਨੀ ਚੋਣ 'ਚ ਜਿੱਤ ਹੋਈ ਹੈ। ਚਾਰਾਂ ਚੋਂ ਜਿਹੜੀਆਂ ਤਿੰਨ ਸੀਟਾਂ ਜਿਹੜੀਆਂ ਉਹ ਅੱਜ ਆਮ ਆਦਮੀ ਪਾਰਟੀ ਨੂੰ ਮਿਲੀਆਂ, ਇਹਦੇ ਨਾਲ ਲੋਕਾਂ ਨੇ ਇਹ ਸਾਬਤ ਕਰਤਾ ਕਿ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਜਿਹੜੀ ਅਗਵਾਈ 'ਚ ਸਰਕਾਰ ਚੱਲ ਰਹੀ ਹੈ, ਉਹ ਬਹੁਤ ਵਧੀਆ ਜਿਹੜਾ ਆਪਣਾ ਕੰਮ ਕਰ ਰਹੀ ਹੈ ਲੋਕਾਂ ਦੀ, ਔਰ ਲੋਕ ਵੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਨੇ। ਔਰ ਪਹਿਲਾਂ ਵੀ ਤੁਸੀਂ ਦੇਖਿਆ ਕਿ ਜਲੰਧਰ 'ਚ ਇੱਕ ਬਹੁਤ ਵੱਡੀ ਜਿੱਤ ਜਿਹੜੀ ਜਿਮਨੀ ਚੋਣ 'ਚ ਹੋਈ 37,000 ਨਾਲ, ਔਰ ਹੁਣ ਜਿਹੜਾ ਇਸ ਵਾਰੀ ਕਾਂਗਰਸ ਦਾ ਜਿਹੜਾ ਗੜ੍ਹ ਮੰਨੇ ਜਾਂਦੇ ਸੀਗੇ ਜਿਹੜੇ ਦਿੱਗਜ ਨੇਤਾ ਉਹਨਾਂ ਦੇ, ਜਿਵੇਂ ਗਿੱਦੜਬਾਹਾ ਔਰ ਆਪਣਾ ਡੇਰਾ ਬਾਬਾ ਨਾਨਕ, ਇਹ ਗੜ੍ਹ ਮੰਨੇ ਜਾਂਦੇ ਸੀ, ਉਹ ਗੜ੍ਹ ਜਿਹੜੇ ਹੈਗੇ ਆ ਉਹ ਇਸ ਵਾਰ ਜਿਹੜੇ ਲੋਕਾਂ ਨੇ ਤੋੜ ਕੇ ਆਮ ਆਦਮੀ ਪਾਰਟੀ ਦੇ ਝੋਲੀ 'ਚ ਪਾਏ ਹੈ। ਸੋ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਗਿੱਦੜਬਾਹੇ ਬਾਰੇ ਮੈਂ ਖਾਸ ਧੰਨਵਾਦ ਕਰਨਾ ਚਾਹੁੰਦਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੇ ਕਿ ਅੰਮ੍ਰਿਤਾ ਜਿਹੜੀ ਵੜਿੰਗ ਨੂੰ ਹਰਾਉਣ 'ਚ ਕੋਈ ਕਸਰ ਨਹੀਂ ਛੱਡੀ, 4-5 ਹਜ਼ਾਰ ਵੋਟ ਤਾਂ ਇੱਧਰ ਉੱਧਰ ਕਰ ਗਏ। ਸੋ ਇੱਕ ਬਹੁਤ ਉਹਨਾਂ ਨੇ ਆਪਣੇ ਆਪ ਇਹ ਵੀ ਸਾਬਤ ਕਰਤਾ ਵੀ ਉਹ ਜਿੱਧਰ ਜਾਂਦੇ ਉਹਨਾਂ ਨੂੰ ਹਾਰ ਦਾ ਜਿਹੜਾ ਹੈਗਾ ਸਿਹਰਾ ਉਹ ਦਿੰਦੇ ਨੇ। ਸੋ ਇੱਕ ਵਾਰ ਫੇਰ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Jagbani ਟੀਵੀ ਲਈ morinda ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।